ਆਏ ਬਾਰੇ
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਈ ਅੱਜ ਜਗਦੀਪ ਕੋਲ ਆਏ ਹੋਏ, ਇੱਧਰ ਗੰਨਾ ਲੱਦ ਰਿਹਾ ਏ ਤੇ ਪੰਮਾ ਬਾਈ ਵੀ ਆਇਆ ਹੋਇਆ ਬਾਈ ਉੱਧਰ।
ਬੀਜ ਕਿਹੜਾ ਬਾਈ ਤੁਹਾਡਾ ਗੰਨੇ ਦਾ?
ਇਹ ਬੀਜ ਬਾਈ ਅਠੱਤੀ ਆ।
ਵੀਹ ਅਠੱਤੀ ਆ ਜੀ।
ਇੱਥੇ ਨੂੰ ਪਾਣੀ ਲੰਘ ਲਿਆ ਪਹਿਲਾਂ ਬਹੁਤ, ਨਦੀ ਇੱਥੇ ਨੂੰ ਲੰਘੇ ਸਾਰੇ ਦਰਖਤ ਦਰੁਖਤ ਜਿਹੜੇ ਪਾਣੀ ਵਾਲੇ,
ਅੱਛਾ,
ਉਹਨੇ ਖਰਾਬ ਕਰ ਸਿਆੜ ਆਇਆ ਲੋਟ ਤੇ ਪਾਣੀ ਨੇ ਆਇਆ ਲੋਟ ਕਰਤੇ ਹੁਣ
ਉਹਨੇ ਥੋੜਾ ਜਿਹਾ ਖਰਾਬ ਕਰਤਾ ਗੰਨਾ। ਇਹ ਲੋਟ ਗੰਨਾ ਦਿਖਦੇ ਆਏ ਦਿਖਦੇ ਆ, ਹੈ ਆਏ ਆ
ਸਾਰੀ ਜੜਾਂ ਬਹੁਤ ਹੋ ਗਈਆਂ। ਜਿੰਨਾ ਗੰਨਾ ਥੱਲੇ ਉਹਨਾਂ ਉੱਪਰ ਫੁੱਟ- ਥੱਲੇ ਫੁੱਟਿਆ ਹੋਇਆ, ਜਿੰਨਾ ਉੱਪਰ ਖੜਾ।
ਪਾਣੀ ਕਰਕੇ ਜੰਮ ਜਿਹਾ ਉਹ ਹੋ ਗਿਆ ਨਾ, ਮਿੱਟੀ ਲੱਗੀ ਵੀ। ਬਾਕੀ ਇੱਧਰ ਮਿਲੋ ਜੀ, ਇਹਨਾਂ ਦੀ ਫਾਰਮ ਦਾ ਨਾਂ ਵੀ ਉਹ ਸਾਹਮਣੇ ਉੱਧਰ ਲਿਖਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ। ਯੈਸ।
ਪੰਮੇ ਪੰਮੇ ਦਾ ਫੱਟਾ ਬਾਈ ਇਹ। ਪੰਮੇ ਨੇ ਬੜਾ ਵਾਰਕਾ ਲਾਇਆ ਹੋਇਆ।
ਫਰਮਾਂ ਵੀ ਦੋ ਆ, ਦੋ ਲਿਖੀਆਂ ਹੋਈਆਂ, ਟੀ ਐਸ ਐਮ ਇੱਕ ਜੀ ਐਸ ਐਮ, ਪਰਲੇ ਪਾਸੇ ਜੀ ਐਸ ਐਮ ਹੈ।
ਇੱਕ ਫਿਊਚਰ ਵੀ ਨਾਲੇ ਦੱਸਿਆ ਵਾ,
ਹਾਂ,
ਹਾਂ ਫੀਚਰ ਆ
ਫਿਊਚਰ ਫਾਰਮ ਵੀ ਨਾਲੇ ਆ।
ਫਾਰਮ ਮਾਡਲ ਲਿਖਿਆ ਵਾ ਦੋ ਹਜ਼ਾਰ ਅਠਾਰਾਂ,
ਨਾਲੇ ਸਾਰਾ ਕੁਛ। ਦੋ ਹਜ਼ਾਰ ਅਠਾਰਾਂ ਦਾ ਹੈ, ਦੋ ਹਜ਼ਾਰ ਤੇਈ ਚ ਰੰਗ ਕਰਿਆ ਹੁਣ
ਤੇ ਤੇਜ਼ ਕਿਹਦੇ ਲਿਖਿਆ ਵਾ?
ਦੋ ਹਜ਼ਾਰ ਤੇਈ ਚ ਰੰਗ ਕਰਤਾ।
ਪੀ, ਪਰਲੇ ਪਾਸੇ ਪੀ ਪਾ ਕੇ ਦੋ ਹਜ਼ਾਰ ਤੇਈ ਲਿਖਿਆ ਵਾ।
ਸਾਰਾ ਯਾਦ ਰੱਖਣਾ ਪੈਣਾ।
ਮੈਂ ਇਹ ਕਿਆ ਕਹਿੰਦਾ, ਪੇਂਟ ਦੋ ਹਜ਼ਾਰ ਤੇਈ ਕੋਟਵਾੜ ਐਮ ਤੇ ਮਾਡਲ ਆ ਭਾਈ ਅਠਾਰਾਂ।
ਹਾਂ, ਐਮ ਲਿਖ ਕੇ ਮਾਡਲ ਲਿਖਿਆ ਵਾ ਮੂਰੇ।
ਅੱਜ ਵੀ ਲਿਖ ਲਈ ਵੀ ਗੰਨਾ ਗੇਰਦਾ।
ਚੱਲ ਦੇਖ ਫਿਰ
ਕੀ ਕਰਨਾ?
ਕੱਢਣਾ ਬਾਹਰ, ਉਹ ਉੱਥੇ ਲੱਦਣਾ ਉੱਪਰ।
ਕੱਢੀਏ ਬਾਹਰ ਨੂੰ,
ਨਿਕਲ ਕੋਈ ਟਰੈਕਟਰ
ਨਿਕਲ
ਦੇਖਦੇ ਆ, ਨਹੀਂ ਫਿਰ ਟਰੈਕਟਰ
ਦੇਖਦੇ
ਜਾਣਾ
ਲਿਆਉਂਗੇ।
ਜੇ ਤਾਂ ਤੁਰ ਪਿਆ ਤਾਂ ਕਹਿ
ਨਿਕਲ ਜਾਣਾ,
ਪੰਮਾ ਕਹਿੰਦਾ
ਵਾ ਨਾ ਪਾਉਣੀ ਭਰੀ ਕਿ ਨਹੀਂ ਪਾਉਣੀ ਆ?
ਹੈ ਕਿਆ?
ਆ ਭਰੀ ਕਿੰਨੀਆਂ ਕੁ ਭਰੀਆਂ ਐ, ਐ ਦੱਸ ਮੈਨੂੰ।
ਤੁਸੀਂ ਦੇਖੋ ਵੀਹ ਭਰੀਆਂ ਪੱਚੀ ਪੈਂਤੀ ਭਰੀਆਂ ਇੱਧਰ ਆ।
ਨਿਕਲ ਜਾਣਾ, ਆਰਾਮ ਕਰ ਅੱਜ ਕਦੀ ਮੇਰੇ ਸਾਹ ਨਾਲ।
ਆ ਭਰੀਆਂ ਉੱਥੇ ਪਾ ਦੂੰਗੇ ਇਹ, ਆ
ਹੂੰ
ਉਹ ਐਡਾ ਟਰੈਕਟਰ ਲਈ ਫਿਰਦਾ ਤੂੰ ਯਾਰ,
ਪਾ ਲੈਂਦੇ ਜਿਹਦੀ ਕੋ
ਚੱਲ ਕੋਈ ਨਹੀਂ,
ਇਹ ਆਰਾਮ
ਚੱਲ
ਉਹ ਲਿਆਇਆ ਹੀ ਨਹੀਂ ਭਰ ਕੇ ਯਾਰ, ਮੈਨੂੰ ਕਹਿੰਦਾ ਟੋਚਨ ਲਿਆਉਂਦਾ, ਸਾਰੀ ਲੱਦ ਕੇ ਆਪਣਾ ਬਾਹਰ ਕੱਢ ਕੇ ਲੈ ਜਾਂਦਾ ਸਿਰੇ ਜਾਂ ਟਰੈਕਟਰ ਹੈਗੇ ਆ।
ਕਰ ਨਿਕਲਣਾ, ਹੋਰ ਕਿਆ,
ਅਸਲ 'ਚ ਜਾਂ ਤਾਂ ਇੱਥੇ ਦੇ ਪਾ ਲਾਂਦੇ ਫੇਰ ਵੀ ਤਾਂ।
ਹੋਰ ਕਿਆ ਤੈਨੂੰ ਕਿਹਾ ਤਾਂ ਹੈਗਾ ਤਾਂ ਇੱਕ ਵਾਰੀ
ਚੱਲ ਦੇਖ ਲੈਂਦੇ ਇੱਕ ਵਾਰੀ।
ਨਿਕਲ ਜਾਣਾ ਵੈਸੇ ਤਾਂ।
ਦੇਖ ਲਈ, ਜੇ ਤੁਰ ਗਿਆ ਤਾਂ ਠੀਕ ਆ, ਨਹੀਂ ਆ ਉੱਥੇ
ਚਿੱਟਾ ਟਰੈਕਟਰ
ਤੇਰਾ ਫੋਨ ਆ ਗਿਆ, ਇਹਨੇ ਕੱਟਤਾ ਜਦ ਇਹਨੇ ਤੈਨੂੰ ਕਹਿਣਾ ਤੇ ਵੀ ਟਰੈਕਟਰ ਚੱਕ।
ਜਿੱਥੇ ਖੜ ਗਿਆ ਉੱਥੇ ਖੜਾ ਕੇ ਲੱਦ ਲੈਣਾ, ਫਿਰ ਹੋਰ ਕਿਆ ਕਰਨਾ।
ਬਵੰਜਾ ਦਸ ਬਵੰਜਾ ਦਸ ਹੈ
ਹੂੰ ਮੈਂ ਵੀ ਕਿਹਾ ਐਡਾ ਟਰੈਕਟਰ ਲਈ ਫਿਰਦਾ,
ਨਹੀਂ ਉਹ ਕੋਈ
ਦਾ ਬੈਟਰੀ
ਹੱਲੇ ਵੀ ਦਬੀ ਜਾਊਂਗਾ
ਨਾ ਨਾ
ਹੌਸਲਾ ਨਾ ਛੱਡ
ਤੂੰ ਅੱਪੋਂ ਕਿੱਡੇ ਦੇ ਦੇ ਗੰਨੇ ਦੇ ਚਾਹੇ।
ਦੱਬਦੇ ਤਾਂ ਨਹੀਂ।
ਆ ਮਹਿੰਦਰੀ ਮਹਿੰਦਰੀ ਹੁੰਦੀ ਸਾਡੇ ਵਰਗੀ ਰੇੜੀ ਹੁੰਦੀ ਫੇਰ ਤਾਂ ਮੰਨਦੇ ਹੈ।
ਹਾਂ
ਨਾ, ਇਹ ਨਹੀਂ ਦੱਬਦਾ ਹੈਗਾ।
ਮਗੌਲ ਕਰਦਾ ਹੁੰਦਾ ਜਾਂ ਜਾਂ ਰੇੜੀ ਹੈ।
ਬਾਈ ਲੋਕ ਤਾਂ ਸਾਨੂੰ ਮਖੌਲ ਕਰੀ ਜਾਂਦੇ ਸੌ ਸੌ ਵਾਲੀਆਂ, ਤੁਸੀਂ ਤਾਂ ਫੇਰ ਰੇੜੀ ਵਾਲੇ ਆ ਹੈ, ਤੁਸੀਂ ਤਾਂ ਫੇਰ ਲੈ ਕੇ ਰੇੜੀ ਜਾਂਦੇ ਆ।
ਰੇੜੀ ਵਾਲੇ ਆ। ਹਰੇਕ ਦੇ ਉੱਪਰ ਕੋਈ ਨਾ ਕੋਈ ਬੈਠਾ ਯਾਰ, ਆ ਨਹੀਂ?
ਆਹ ਉਹ ਤਾਂ ਹੈ ਉਹ ਆ
ਹੈ
ਹਾਂ,
ਲੋਕਾਂ ਨੇ ਕੰਡੇ ਖੜਾਤੇ।
ਤਿੰਨ ਤਿੰਨ
ਉਹੀ ਗੱਲ ਆ, ਕੰਡੇ
ਹਾਂ
ਸੌ ਕੁਆਂਟਲ ਯਾਰ।
ਖੜਾ ਦੇ ਬਿਲਕੁਲ। ਅਰ ਕੱਲੇ ਟਰੈਕਟਰ ਨਾਲ ਟਰੈਕਟਰ ਕੱਢਦਾ ਵਿੱਚ ਤੇ
ਹਾਂ,
ਹੂੰ ਫੇਰ
ਪੱਚੀ ਤੀਹ ਕੁਆਂਟਲ ਦਾ, ਫੇਰ ਤਾਂ ਵੀ ਕੰਡਾ ਰੁਕ ਗਿਆ, ਦੇਖ ਲੈ।
ਉਹ ਫੇਰ ਉਹਨੂੰ ਵੀ ਕਿਹੜੇ ਕੋਈ ਜ਼ਿਆਦਾ ਰੇਟ ਦੇਤਾ ਦੇਤਾ ਤਾਂ ਵੀ ਤਿੰਨ ਸੌ ਇਕਾਨਵੇਂ ਨੂੰ ਇਹ ਆ।
ਨਹੀਂ, ਉਹ ਗੱਲ ਕਰਦੇ ਆ ਤਾਂ ਇੱਕ
ਇਹਦਾ ਰਿਸਕ ਆ ਯਾਰ ਇੱਕ ਬਸ ਬੰਦਾ ਐਡਾ ਰਿਸਕ ਦਾ ਕਿਆ ਫਾਇਦਾ, ਜ਼ਿੰਦਗੀ ਦੇ ਉੱਪਰ ਕੁਝ ਨਹੀਂ ਹੈਗਾ ਸਾਲਾ।
ਉਹ ਗੱਲ ਆ ਇੱਕ ਰਿਸਕ ਜ਼ਰੂਰੀ ਲੈਣਾ ਕਿਸੇ ਵੀ ਚੀਜ਼ ਦਾ ਸਾਧਨ ਹੁੰਦਾ ਕੋਈ ਵੀ ਆ। ਲੋਹਾ ਜਿੰਨਾ ਮਰਜ਼ੀ ਤੋੜ ਲਾ, ਇਹਨੂੰ ਕੀ ਆ,
ਇਹਨੇ ਸਿੱਧਾ ਹੋ ਜਾਣਾ ਕੁੱਟ ਕੇ।
ਬੰਦਾ ਨਹੀਂ ਨਾ ਹੋਣਾ ਹੈਗਾ ਜਿਹੜੇ ਬਲ ਪੈ ਗਏ।
ਹਾਂ ਉਹ ਤਾਂ ਹੈ ਉਹ ਹੈ।
ਹਰੇਕ ਦਾ ਆਪਣਾ ਆਪਣਾ ਹੋਆ
ਹੂੰ
ਹੂੰ
ਕਿ ਨਹੀਂ?
ਆ ਸਾਹਬ ਕਾ ਚੱਲੀ ਚਲੋ ਜਿੰਨਾ ਕੁ ਲੋਟ ਆ, ਬਾਕੀ ਰਸਤਿਆਂ ਪਰ ਵੀ ਡਿਪੈਂਡ ਆ ਯਾਰ,
ਉਦਾਹਰਨ ਤੁਹਾਡੇ ਸਾਹਮਣੇ ਖੜੀ ਆ, ਓਏ ਉਦਾਹਰਨ ਸਾਹਮਣੇ ਖੜੀ ਆ।
ਹਾਂ, ਯਾਰ ਨੇ ਸਾਹਮਣੇ
ਰਸਤਿਆਂ ਪਰ ਵੀ ਡਿਪੈਂਡ ਆ ਸਭ ਤੋਂ ਬੜੀ ਚੀਜ਼ ਯਾਰ।
ਔਖਾ ਹੋ ਜਾਂਦਾ ਬਾਈ।
ਰਸਤੇ ਹੀ ਛੋਟੇ ਆ ਸਾਰੇ ਹੁਣ ਤਾਂ, ਤਿੰਨ ਤਿੰਨ ਗੱਡ ਉਹ ਵੀ ਵੱਡੀਆਂ ਵੀ ਲੋਕਾਂ ਨੇ ਪਈਆਂ ਪਈਆਂ ਵੀ ਕਿ ਨਹੀਂ?
ਆਈ ਨਹੀਂ ਪਈਆਂ ਉਹ ਤੁਹਾਡੇ ਵਾਲੀ ਪਹੀ ਆਹ ਦੇਖ ਲੈ, ਸਾਰੀਆਂ ਇੱਥੇ ਆਪਣੇ ਲੋਕਲ ਪਹੀਆਂ ਨਾਲ ਤੇ ਆਹ ਪਹੀ ਚੌੜੀ ਹੋਣੀ ਬਸ
ਇਹ
ਇਹ ਚਾਰ ਇਕੱਠੇ
ਹਨਾ,
ਚਾਰ ਇਕੱਠੇ ਦੀ ਆ,
ਦੀ ਆ
ਇਹ ਤਾਂ ਹੀ ਫਿਰ ਚੌੜੀ ਆ।
ਬਾਈ ਫੁੱਟ। ਇਹ ਊਂ ਵੀ ਇਹਨਾਂ ਦੇ ਇਹਦੇ ਵਿੱਚ ਹੈ ਨਹੀਂ ਕਿਸੇ ਦਾ ਕੁਝ ਵੀ ਲੱਗਿਆ ਹੋਇਆ।
ਹੂੰ
ਇਹ ਚਾਰ ਇਕੱਠੇ ਦੀ ਪਈ ਉਹ ਪਈ ਛੜਾਈ ਹੋਈ ਆ ਸਾਰੀ, ਐਨ ਖੋਲੀ ਆ।
ਹੂੰ ਬਹੁਤ ਚੌੜੀ ਪਈ
ਤੇ ਉਹ ਉੱਥੇ ਤੱਕ ਸਿਰੇ ਤੱਕ ਜਗਦੀਪਾਂ ਦੇ ਖੇਤ ਦੇ ਐਂਡ 'ਚ ਆ,
ਆਪਣੇ ਉਹ ਜਿੱਥੇ ਮੋੜ ਆ ਐਂਡ, ਉੱਥੇ
ਉੱਥੇ ਤੱਕ ਹੀ ਜਾਂਦੀ ਆ।
ਉੱਥੇ ਤੱਕ ਚਾਰ ਇਕੱਠੇ ਦੀ ਆ।
ਤੱਕ ਚਾਰ ਇਕੱਠੇ ਦੀ ਆ ਪਈ ਇਹ।
ਇਹ ਬੰਦੇ ਨੂੰ ਬਾਈ ਸਾਰਾ ਪਤਾ ਵੀ ਕਿੱਥੇ ਕਿਆ ਹੈ। ਆਪਣੇ ਪਿੰਡ ਦਾ ਨਾਂ ਭੇਜੋ ਕਮੈਂਟਾਂ 'ਚ, ਉਹ ਦੱਸ ਦੂਗਾ ਵੀ ਜਿੱਥੇ ਕਿਆ ਹੈ।
ਪੰਮੇ ਕੋਲ ਆ ਲੱਠਾ ਪਿਆ, ਪੰਮੇ ਕੋਲ ਸਾਰਾ, ਪੰਮੇ ਨੂੰ ਨਕਸ਼ਾ ਪਿਆ ਪੰਮੇ ਕੋਲ।
ਪਟਵਾਰੀ ਆ ਇਹ, ਇਹ ਮਿੰਨੀ ਪਟਵਾਰੀ ਆ ਇਹ,
ਇਹ ਪ੍ਰਾਈਵੇਟ ਪਿੰਡ ਦਾ ਹਾਇਰ ਕਰਿਆ ਵਾ ਸਾਡੇ ਦਾ, ਪਿੰਡ ਦਾ ਪਟਵਾਰੀ।
ਤੁਸੀਂ ਬਾਈ ਆਪਣੇ ਪਿੰਡ ਪਿੰਡ ਬਾਰੇ ਕੋਈ ਜਾਣਨਾ ਹੈ,
ਇਹਦੇ ਕੋਲੇ ਜਾਂਦੇ ਆ ਹੁਣ
ਨਾ
ਹਾਂ
ਪਿੰਡ ਦਾ ਨਾਂ ਭੇਜ ਦਿਓ ਵੀ ਨਾ, ਸਭ ਕੱਢ ਦੇਣਾ।
ਨਾ। ਇਹਨੂੰ ਹੁਣ ਅੱਜ ਇੱਥੇ ਲੈ ਕੇ ਆਇਆ, ਕੱਲ ਬੂਟਿਆਂ ਕੋਲ ਲੈ ਕੇ ਜਾਣਾ ਮੈਂ।
ਹਾਂ ਜਾਂਦਾ ਤੇਰੇ ਬੂਟਿਆਂ ਕੋ ਮਿਲਣੇ ਵੀ ਕਿ ਬੂਟੇ ਨਹੀਂ ਮਿਲਣ ਹੁੰਦੇ ਤੇ
ਬੂਟੇ ਮਿਣਨੇ ਇਹਨੂੰ ਮੈਂ ਦੱਸਿਆ, ਮੈਂ ਕਿਹਾ ਬੂਟੇ ਮਿਣ ਕੇ ਦੱਸ ਕਿੰਨੇ ਕੁ ਰਕਮ ਦੇ ਬੂਟੇ ਆ।
ਹਾਂ, ਅੱਛਾ, ਉਹ ਉੱਥੇ ਰੌਤਾਂ ਵਾਲੇ।
ਹਾਂ ਕਹਿੰਦਾ ਮੈਂ ਕੱਢ ਦੇਣਾ ਕੱਲ ਨੂੰ।
ਅੱਛਾ,
ਸਾਰੇ ਪਿੰਡ ਦੇ ਲਾਉਣਾ ਰਕਮ
ਕੈਲਕੂਲੇਸ਼ਨ
ਕੋਈ ਨੂੰ ਆਏ ਤਾਂ ਪਤਾ ਨਹੀਂ ਓਵਰ ਦੇ ਕਿੰਨੇ ਆ, ਮਿੰਨਤਾਂ ਲਓ ਤੁਸੀਂ ਵੀ ਓਵਰ ਦੇ ਕਿੰਨੇ ਆ, ਉਹਦੇ ਵਿੱਚ ਅੰਡਰ ਕਿੰਨੇ ਆ।
ਉਹੀ ਤਾਂ ਹੀ ਤਾਂ ਹੀ ਤਾਂ ਲਈ ਚੱਲ ਕੰਪਿਊਟਰ
ਹਾਂ
ਮੈਂ ਤਾਂ ਹੀ ਤਾਂ
ਨੂੰ।
ਤੁਸੀਂ ਤਾਂ ਜਵਾਕ ਆ ਨਾ ਛੋਟੇ ਛੋਟੇ ਜੇ,
ਉਹਨੂੰ ਸਭ
ਹੋਰ ਕਿਆ, ਮੈਂ ਤੇਰਾਂ ਦਾ ਘੱਟ ਯਾਰ।
ਨਾ ਸਵੇਰੇ ਅਸੀਂ ਸਾਜਰੇ ਮੋਰਿੰਡੇ ਵੀ ਜਾਏ ਮਿਲ ਗੇੜਾ ਲਾ ਕੇ ਆਏ।
ਮੋਰਿੰਡੇ ਵੀ ਲੈ ਗਿਆ ਧੱਕੇ ਗੱਲ ਸਾਜੀ ਬਣਾ ਗਏ।
ਜਾਂ ਗੱਡੀ ਚੌਥੀ ਤੇ ਆਇਆ ਤਾ।
ਹੋਰ ਕਿਆ
ਹੂੰ ਪਤਾ ਸਾਰਾ ਕੁਝ ਚੱਲਦੀ ਥੋੜੀ ਜਿਹੀ ਘੱਟ ਹੈ ਬਸ, ਇੰਨਾ ਕੁ ਚੱਲਦੀ ਘੱਟ ਹੈ ਥੋੜੀ।
ਹੂੰ, ਕਿਆ ਗੱਲ ਆ? ਪੰਮੇ ਨਾਲ।
ਹਾਂ ਮੈਂ ਪੱਬੇ ਦੀ ਪੱਬੇ ਦੀ ਵੀ ਆਈ ਜੀ, ਉਹ ਮੇਰੀ ਵੀ ਆਈ ਚੱਲਦੀ ਆ। ਪਰਚੀ ਕਰਾਉਣ ਗਏ ਤੇ ਯਾਰ ਤਿੰਦੇ ਦਾ ਪੱਚੀ ਕੁ ਕੁਆਂਟਲ ਗੰਨਾ ਵੱਧ ਜਾਣਾ ਬੌਂਡ ਤੇ, ਵੀ ਪੱਚੀ ਕੁਆਂਟਲ ਘੱਟ ਜਾਣਾ।
ਹਾਂ ਹਾਂ ਹਾਂ
ਜੇ ਹੁਣ ਇੱਕ ਸੌ ਦਸ ਕੁਆਂਟਲ ਵਾਲੀ ਪਰਚੀ ਆ, ਉਹ ਅਸੀਂ ਕਹਿੰਦੇ ਤੇ ਵੀ ਇੱਕ ਸੌ ਤੀਹ ਪੈਂਤੀ ਕੁਆਂਟਲ ਗੰਨਾ ਤਾਰਦੀ ਉਹਦੇ ਪਰ।
ਹੂੰ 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 ਹੂੰ
ਉਹ ਕਹਿੰਦੇ ਵੀ ਨਹੀਂ ਪਰਚੀ ਮਿਸ ਨਹੀਂ ਹੋਣੀ, ਆਏ ਆਏ। ਮੈਂ ਭਾਈ ਠੀਕ ਆ, ਹੁਣ ਕਾਨੂੰਨ ਤਾਂ ਸਭ ਨੂੰ ਇੱਕ ਬਰਾਬਰ ਹੀ ਆ, ਹੈ ਕਿ ਨਹੀਂ?
ਹੂੰ ਆਹੋ ਚਲੋ। ਹੂੰ
ਮੈਂ ਆਹੀ ਆ ਹੁਣ ਦੂਜੀ ਟਰਾਲੀ 'ਤੇ ਪਾ ਲੈ ਜਾਊਂਗਾ। ਅਸੀਂ ਕਹਿੰਦੇ ਵੀ ਇੱਕ ਚ ਗੇੜਾ ਲੱਗ ਜੂਗਾ ਉਹਦਾ।
ਚੱਲ ਮਾੜਾ ਮੋਟਾ ਪਿੱਛੇ ਜਾ ਕੇ ਸੀਜ਼ਨ ਚ
ਜੈ ਦੂਈ ਵੀ ਆਏ ਜੈ ਉਹ ਆਈ ਵੀ ਹੁੰਦੀ ਪਰ
ਉਹ ਕਹਿੰਦੇ ਵੀ ਜੇ ਤਾਂ ਤੁਹਾਡੀ ਪਰਚੀ ਆਈ ਵੀ ਹੁੰਦੀ ਦੂਈ ਵੀ ਫਿਰ ਤਾਂ ਚੱਲ ਹੋ ਜਾਣੀ ਸੀ,
ਹੋ ਵੀ ਜਾਂਦਾ, ਹਲੇ ਤਾਂ ਸੀਜ਼ਨ ਵੀ ਚੱਲ ਹੀ ਰਿਹਾ। ਹੂੰ
ਫਿਰ ਤਾਂ ਉਹੀ ਓਵਰ ਦੀ ਕਰ ਦੇਣੀ ਸੀ।
ਉਹਦੀ ਓਵਰ ਦੀ ਹੋ ਜਾਣੀ ਸੀ। ਇੱਕ ਕਹਿੰਦੇ ਹੁਣ ਪਰਚੀ ਰਹਿੰਦੀ ਆ ਵੀ ਸਭ ਨੂੰ ਇੱਕ ਬਰਾਬਰ ਹੈ।
ਹੂੰ
ਮੈਂ ਕਿਤੇ ਨਹੀਂ ਗੱਲ।
ਹੂੰ ਚੱਲ
ਕਿੰਨੀਆਂ ਪਈ ਰਹਿ ਗਈਆਂ ਬਾਈ?
ਬਾਹਰ ਰਹਿ ਗਈਆਂ ਪੰਦਰਾਂ ਵੀਹ ਭਰੀਆਂ,
ਪਰੀਆਂ ਤਾਂ ਉਹ ਮੂਰੇ ਵੀ ਪਈਆਂ,
ਉਧਰ ਵੀ ਕਰੀਆਂ ਵੀ ਆ
ਉੱਧਰ
ਗੰਨਾ ਤਾਂ ਇੱਕ ਸੌ
ਸੱਠ ਸੱਤਰ ਭਰੀਆਂ ਉੱਪਰ।
ਵੀ ਆਏ ਤਾਂ
ਹੋ ਜਾਣਾ, ਸਵਾ ਸੌ ਕੁਆਂਟਲ ਗੰਨਾ ਲੋਡ ਕਰਨਾ ਜੀ ਅੱਜ।
ਅੱਜ ਜਾਣਾ ਮਿਲ ਫਿਰ ਕੱਲ ਨੂੰ।
ਦੇਖਦੇ ਆ ਹੁਣ ਲੱਦਣ ਦਾ ਸਹੀ, ਹਲੇ ਘਟਨੇ ਨੂੰ ਰਹਿੰਦਾ ਇਹਨਾਂ ਦਾ, ਕਿਆ ਪਤਾ ਇਹਨਾਂ ਨੇ ਕਿਆ ਕਰਨਾ ਹਲੇ ਜਦ ਤੱਕ।
ਮੈਂ ਤਾਂ ਕਿਹਾ ਤਾਂ ਮੈਂ ਕਿਹਾ ਅਸੀਂ ਲੱਦ ਦੇਣਾ ਪਰਸੋਂ ਭਾਈ ਨਿਬੇੜ ਦੇਣਾ।
ਕਰ ਦੇਣਾ ਕਿੰਨਾ ਕੁ ਰਹਿੰਦਾ
ਉੱਪਰ ਜਿਹੜਾ ਵੱਡੇ ਜਦ ਮੈਂ ਗਿਆ ਜਦ ਤੇ ਬਾਅਦ ਉਹ ਕਰਨ ਲੱਗ ਗਏ, ਲੱਦਣ ਲੱਗ ਗਏ ਜਦੇ। ਹੁਣ ਦੇਖਦੇ ਆ ਕਿੰਨੀਆਂ ਕੁ ਭਰੀਆਂ ਰਹਿੰਦੀਆਂ, ਪੱਚੀ ਆ ਕਿ ਤੀਹ ਆ ਕਿ ਵੀਹ ਆ ਮੇਰੇ।
ਕਿੱਥੇ
ਉੱਪਰ ਉੱਪਰ ਰਹਿੰਦੀਆਂ।
ਛਿੱਲਣੇ ਨੂੰ?
ਹੂੰ
ਉਹ ਗੰਨੇ 'ਚ ਕੁਛ ਵੀ ਨਹੀਂ ਬੀਜਿਆ ਉੱਥੇ, ਐਂ ਛੱਡਤਾ।
ਕਿਹੜਾ ਹੂੰ
ਉਹ ਉਹ ਪਚਾਨਵੇਂ ਹੀ ਆ ਪਾਇਆ ਜਿਹੜਾ ਮੇਰੇ ਤੇ ਲੈ ਕੇ।
ਹੂੰ
ਉਹ ਪਚਾਨਵੇਂ ਜਿਹੜਾ ਬਈਏ ਕੁੱਟਦੇ ਆ ਉਹਦੇ।
ਓਹੋ ਜੰਮਦਾ ਸੋਹਣਾ ਦਾ
ਹੂੰ ਆਹ ਅਠੱਤੀ ਆ ਜੰਮਿਆ ਵਾ ਜਿਹੜਾ ਇੱਥੇ ਦੇ, ਇਹ ਬਹੁਤ ਜੰਮਿਆ ਵਾ। ਇਹਦਾ ਪਾਣੀ ਵੀ ਨਾ ਨਾ ਇਹਨੂੰ
ਵੀ ਪਚਾਨਵੇਂ ਫੇਰ ਕਰਤਾ ਤੈਂ। ਹਾਂ
ਉਹ ਜਿਹੜਾ ਅਠੱਤੀ ਗੰਨਾ ਹੈ ਨਾ, ਜਿਹਦੇ ਮੁਕਾਬਲੇ 'ਚ ਕੋਈ ਗੰਨਾ ਹੀ ਨਹੀਂ, ਭੁੱਲ
ਪਾਣੀ ਹੈ।
ਜੰਮਣੇ ਨੂੰ ਜੰਮਣੇ ਨੂੰ
ਜਾ। ਜੰਮਣੇ ਨੂੰ ਵੀ ਝਾੜ ਨੂੰ ਵੀ ਸਭ ਕਾਸੀ ਨੂੰ, ਬਸ ਇੱਕ ਬਿਮਾਰੀ ਨੇ ਢਾਹ ਲਿਆ। ਹੁਣ ਇਹ ਬੁੜਾ ਹੋ ਗਿਆ ਉਹਦੇ ਗਾਣੇ, ਹੁਣ ਇਹਦਾ ਵਿਚਾਰਾ ਹੁਣ ਐਂਡ ਤਾਂ ਹਰੇਕ ਚੀਜ਼ ਦਾ ਹੈਗਾ ਏ।
ਬਿਮਾਰ ਉਹ ਤਾਂ ਹੈ, ਬਿਮਾਰੀ ਨੇ ਖਤਮ ਕਰ। ਹੂੰ ਵਜਨ ਚ ਤਾਂ
ਨਹੀਂ ਅਠੱਤੀ ਦਾ ਮੁਕਾਬਲਾ ਕੋਈ ਗੰਨਾ ਨਹੀਂ ਕਰ ਸਕਦਾ, ਜੋ ਕੋਈ ਮਰਜ਼ੀ ਕਹੀ ਜਾ ਤੂੰ, ਚਾਹੇ ਤਿੰਨ ਸਾਲ ਨਾ ਪੱਟ ਮੌਜਗਾ ਬੀਜ ਕੇ ਇੱਕ ਵਾਰੀ।
ਹੂੰ
ਆ ਤੂੰ ਇਹਨੂੰ ਕਹਿੰਦਾ ਹੀ ਤਾਂ ਕਹਿੰਦਾ ਰੱਖ ਲੈ, ਫੇਰ ਨਾਲੇ ਕਿਆ ਹਾਲ ਹੋਇਆ ਵਾ ਇਹਦਾ।
ਹੂੰ ਪੂਰਾ ਹਾਲ
ਇਹਦਾ ਬੁਰਾ ਹਾਲ ਹੋ ਗਿਆ ਇਹਨਾਂ ਦਾ।
ਉਹ ਪਚਾਨਵੇਂ ਵਿੱਚ ਦਾ
ਉਹ ਬਈਏ ਗੁੱਟਦੇ ਆ ਵੀ ਵਧੀਆ ਜੰਮਿਆ ਵਾ ਉਹ ਵੀ।
ਵਿੱਚ ਤਾਂ ਵਿੱਚ ਫਿਰ
ਜਾਣ ਲੱਗੇ ਦੇਖਦੇ ਆ ਉਹ ਵੀ
ਹੈਂ
ਇਕੱਲਾ ਹੀ ਆ।
ਕੱਲਾ ਹੀ ਆ।
ਨਾ ਨਾ ਕੁਛ ਨਹੀਂ, ਇਕੱਲਾ ਹੀ।
ਦਿਖਾਉਂਦੇ ਭਾਈ ਉਹ ਵੀ ਪਚਾਨਵੇਂ ਦੇ।
ਜਾਂਦੇ ਹੋਏ ਦੇਖ ਲਈ, ਵਧੀਆ ਬਹੁਤ ਵਧੀਆ ਜੰਮਿਆ ਵਾ, ਗੁੱਟਦੇ ਆ।
ਉਹ ਵੀ ਦੇਖਦੇ ਜਾ ਕੇ।
ਮੰਮੇ ਨੇ ਸਲਾਹ ਦੇਤੀ ਉਦੋਂ ਮੈਂ ਸਪਰੇਅ ਲੱਗਿਆ ਤਾਂ ਮੰਮਾ ਕਹਿੰਦਾ ਖੁਰਪਿਆਂ ਨਾਲ ਗੜਾ ਦੇ, ਖੁਰਪਿਆਂ ਨਾਲ ਗੁੱਡਣ ਲਾਏ ਮੈਂ
ਨਾ ਹੁਣ ਤਾਂ ਕਿੰਨੇ ਵਾਲਾ ਬੀਜਣਾ ਜਿਹੜਾ ਉੱਥੇ ਬੀਜਣਾ ਬਾਈ?
ਮੈਂ ਕਿਹੜੀ ਬੀਜਣਾ,
ਇਹਦੇ ਵਾਂਗ ਮੈਂ ਵੀ ਐਂ ਬੀਜ ਦੇਵਾਂ ਫਿਰ।
ਕਿਵੇਂ ਇੱਕ ਨਹੀਂ
ਉਹ ਤੇਰੀ ਚੁਆਇਸ, ਅਸੀਂ ਨੀ ਬਾਈ ਤੈਨੂੰ ਕੁਝ ਵੀ ਕਹਿੰਦੇ ਹੈਗੇ।
ਹਾਂ ਕਿੱਲਾ ਕੁ ਬੀਜ ਕੇ ਦੇਖ ਲੈਂਦੇ ਆ,
ਕੱਲ ਨੂੰ ਤੇ ਮੇਰੇ ਕੋਲ ਪੈ ਜਾਊਗਾ ਤੂੰ।
ਆਹ ਕੱਲ੍ਹ ਨੂੰ ਗਲ ਪਾਊਂਗਾ ਤੂੰ।
ਕਿੱਲਾ ਕੁ ਬੀਜ ਦਈਏ।
ਤੈਂ ਬੀਜਣਾ ਹੁਣ ਕਦ ਕ ਫਰਵਰੀ ਚ ਬੀਜਣਾ ਹਲੇ,
ਹੂੰ
ਦੇਖ ਲਾ। ਟਰਾਇਲ ਤਾਂ ਕਰਨਾ ਚਾਹੀਦਾ ਹਰੇਕ ਚੀਜ਼ ਦਾ।
ਸਾਲਾ ਮਨ ਮਨ ਜਾ ਨਹੀਂ ਖੜਦਾ ਹੈਗਾ ਮੇਰਾ।
ਨਹੀਂ ਮਨ ਪਤਾ ਹੀ ਗੱਲ ਯਾਰ, ਮਨ ਖੜਾਉਣਾ ਨਾ ਖੜਾਉਣਾ ਉਹ ਤੇਰੀ ਡਿਪੈਂਡ ਆ।
ਜਦ ਬੀਜ ਵੀ ਉਨਾ ਹੀ, ਸਿਆੜ ਵੀ ਉਨਾ ਹੀ ਆ, ਫੇਰ ਮੰਨ ਹੂੰ ਜਦ ਬੀਜ ਵੀ ਉਨਾ ਹੀ ਪੈ ਗਿਆ।
ਵਾ ਫਿਰ ਹੁਣ ਮੈਂ ਅਕਲ ਕਿੱਥੇ ਦਊਂਗਾ ਤੂੰ? ਸੇਮ ਚੀਜ਼ ਆ ਯਾਰ, ਆਹੀ ਚੱਕਰ ਆ ਵੀ ਦੋ ਸਿਆੜ ਕੋਲ ਕਰ ਤੇ ਗੱਭੇ ਗੈਪ
ਨਾ ਹੁਣ ਅਸੀਂ
ਹੁਣ ਮੇਰੇ
ਦੇਤਾ।
ਬੇਅਕਲ ਹੋ ਗਏ,
ਨਹੀਂ ਮੈਂ ਤੇ
ਨਾ ਨਾ ਐ ਨਹੀਂ ਕਿਹਾ ਨੇ, ਇਹ ਕਿਹਾ ਅਕਲ ਘੱਟ ਆ।
ਹੁਣ ਸੇਮ ਚੀਜ਼ ਆ ਯਾਰ, ਬੀਜ ਤਾਂ ਉਨਾ ਹੀ ਆ,
ਅਸੀਂ ਬੇਅਕਲ ਹੋ ਗਏ
ਅਕਲ ਹੈਗੀ ਆ, ਘੱਟ ਆ
ਯਾਰ। ਮੈਨੂੰ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਈ ਸਾਰੇ ਤਜਰਬੇ ਕਰ ਲਏ, ਕਹਿੰਦਾ ਸਾਨੂੰ ਤਾਂ ਆਹੀ ਬਾਰਾ ਖਾਂਦਾ ਜਿਹੜਾ ਸਵਾ ਦੋ ਫੁੱਟ ਵਾਲਾ।
ਪਹਿਲਾਂ ਆਪ ਤਾਂ ਕਰਕੇ ਦੇਖ,
ਜ਼ਮੀਨ ਦਾ ਫਰਕ ਹੀ ਨਹੀਂ ਉੱਥੇ ਯਾਰ, ਕਿਤੇ ਦਾ ਵੀ ਹੁੰਦਾ। ਉਹ ਆੜੀ ਨੇ ਖਰੇ ਕਿੱਥੇ ਤੇਰੇ ਨੇ ਤਜਰਬੇ ਕਰੇ ਹੋਣੇ ਆ,
ਨਹੀਂ ਫਰਕ ਤਾਂ ਹੋਊਗਾ ਯਾਰ।
ਫਰਕ ਹੁੰਦਾ ਯਾਰ। ਵਧੀਆ ਵਿਧੀ ਆ ਇਹ
ਉਹ ਜਦ ਹੁਣ ਬੀਜ ਆ, ਮੈਂ ਤੇ ਤੇ ਬਾਈ ਕਿੰਨਾ ਬਾਈ ਕੁਇੰਟਲ ਦਾ ਪਤਾ ਨਹੀਂ ਤੇਈ ਕੁਇੰਟਲ ਬੀਜ ਹੋਇਆ ਤੇਰਾ, ਉਹ ਤਿੰਨ ਵਿੱਘੇ ਚ ਕਿੰਨਾ ਪੈ ਗਿਆ ਫਿਰ?
ਹੂੰ
ਤਿੰਨ ਵਿੱਘੇ ਚ ਪੈ ਗਿਆ ਉਹ ਸਾਰੇ।
ਉਹ ਬੀਜ ਵੀ ਦੇ ਲੈ ਕਿਹਾ ਜਾਤਾ
ਫੇਰ ਉਹੀ ਗੱਲ,
ਹਰਸ਼ ਵੀਰ, ਚੀਜ਼ ਉਨਾ ਹੀ ਆ।
ਮੁੰਡੇ ਦਾ ਮਾਮਾ ਪੈਂਤੀ ਕੁਆਂਟਲ ਨਾਲ ਕਿੱਲਾ ਨਹੀਂ ਬੀਜ ਹੋਇਆ, ਪੈਂਤੀ ਕੁਆਂਟਲ ਲੈ ਗਿਆ ਅਠੱਤੀ ਦੇ ਬੀਜੇ ਵਿੱਚ ਸਿਆੜ ਕਹਿੰਦਾ ਮੈਂ
ਫੇਰ ਅਠੱਤੀ ਵੀ ਤਾਂ ਕਿੰਨੀ ਜਗ੍ਹਾ ਬੀਜ ਹੋਈ ਆ, ਕਿੰਨੀ ਜਗ੍ਹਾ
ਮੈਂ ਤੈਨੂੰ ਕਹਿੰਦਾ
ਨਾ ਫਿਰ ਉਹਨੇ ਸਿਆੜਾਂ ਵਾਲਾ ਬੀਜਿਆ, ਫੇਰ ਬੀਜ ਤਾਂ ਉਨਾ ਹੀ ਪੈ ਗਿਆ, ਫੇਰ ਵੀ ਆ
ਅਠਾਰਾਂ ਦੇ। ਹੂੰ
ਜਾਂ ਸਿਆੜ ਉਨਾ ਹੀ ਸੇਮ ਆ ਯਾਰ ਤੇਰਾ।
ਫੇਰ ਉਹੀ ਰਹਿ ਗਿਆ ਸਾਰਾ ਕੁਝ।
ਤੂੰ ਸਮਾਂ ਹੋਰ ਦੂਰ ਕਰ ਲੈ ਜੇ ਤੂੰ ਚਾਹੁੰਦਾ ਵੀ ਮੈਂ ਬੀਜ ਘੱਟ ਪਾਵਾਂ ਨਾਲੇ ਸਿਆੜ ਘੱਟ ਕਰ ਰੱਖਾਂ ਇੱਕ ਅੱਧਾ, ਜੇ ਤੂੰ ਸਿੱਧਾ ਚਾਹੁੰਦਾ ਹੋਰ ਚੌੜਾ ਕਰ ਲਾ ਉਹਨੂੰ।
ਜੇ ਉਹਨੂੰ ਚੌੜਾ ਕਰ ਦਈਏ ਸਿਆੜ ਨੂੰ, ਜਿਹੜਾ ਦੂਆ ਆਮ ਬੀਜਦੇ ਆ, ਜੇ ਆਮ ਬੀਜਦੇ ਉਹਨੂੰ ਚੌੜਾ ਕਰ ਦੇਵੇ।
ਹੈਂ ਉਹਨੂੰ ਵੀ ਕਰ ਲਾ, ਕੋਈ ਚੱਕਰ ਨਹੀਂ ਹੈਗਾ, ਉਹ ਵੀ ਹੋ ਜਾਣਾ। ਉਹ ਵੀ ਹੁਣ ਜੇ ਤੂੰ ਛੱਬੀ ਵੀ ਦਾ ਅਠਾਈ ਪੇ ਕਰ ਲਾ, ਤੀਹ ਪੇ ਕਰ ਲਾ, ਉਹ ਵੀ ਹੋ ਜਾਂਦਾ, ਕੋਈ ਚੱਕਰ ਨਹੀਂ।
ਹੂੰ
ਉਹ ਆਵੇਂ ਵਿਧੀ ਆ ਗਈ ਆ, ਸਟਰੈਂਚ ਵਿਧੀ ਆ ਗਈ, ਥੋੜੀ ਜਿਹੀ ਫਰਕ ਰਹਿੰਦਾ ਹੀ ਆ।
ਅੱਜ ਚ ਰੇਹ ਰੂ ਪਾਉਣਾ ਸੌਖਾ, ਸਪਰੇ ਸਪਰੂ ਕਰਨੀ ਆ ਹੋ ਜਾਂਦਾ ਥੋੜਾ।
ਹੂੰ ਦੋ ਸਿਆੜ ਇਕੱਠੇ ਕਰਕੇ ਰੇਹ ਪਾਉਣਾ, ਬੰਨਣਾ ਬਹੁਤ ਸੌਖਾ ਇੱਕ।
ਹੂੰ ਹੂੰ
ਪਰ ਇਹ ਕੋਹਲੀ ਨਾਲ ਗੁੱਡਣੇ ਵਾਲਾ ਨਹੀਂ ਹੈਗਾ, ਇਹ ਗੁੱਡ ਖੁਰਪੇ ਨਾਲੇ ਹੁੰਦਾ।
ਕੋਹਲੀ ਕਢਾਉਣੀ ਕਾਹਨੂੰ ਆ?
ਨਹੀਂ ਉਦਾਂ ਗੱਲ ਕਰਦਾ
ਹੂੰ
ਜਿਵੇਂ ਅਸੀਂ ਗੁੱਟ ਦਿੰਦੇ ਆ, ਅਸੀਂ ਗੁੱਟਦੇ ਜਿਵੇਂ
ਵੀ ਦੂਆ ਜਿਕਣਾ ਸਿਆੜਾਂ ਵਾਲਾ ਕੋਹਲੀ ਨਾਲ ਗੁੱਡ ਹੋ ਜਾਂਦਾ, ਇਹ ਕੋਹਲੀ ਨਾਲ ਥੋੜਾ ਜਿਹਾ ਔਖਾ, ਇਹ ਚ ਗੈਪ ਕਰ।
ਇਹਨੂੰ ਤੈਨੂੰ ਗੈਪ ਬਹੁਤ ਲਾਈਨ ਕਢਾ ਦੇ ਆਪਣੀ, ਲਾਈਨ ਕਢਾ ਲਾ, ਬਾਕੀ ਆਪਣਾ ਜਿਕਣਾ ਮਰਜ਼ੀ ਕੋਹਲੀ ਕਾ ਕਢਾ ਲਾ, ਜਦ ਕਾ ਮਰਜ਼ੀ ਕਢਾ ਲਾ।
ਮੈਂ ਉਹੀ ਗੱਲ ਆ ਤੈਨੂੰ ਦੱਸਿਆ, ਇਹ ਖੁਰਪੇ ਨਾਲ।
ਆ ਗੱਬੇ ਵਾਲਾ ਖੁਰਪੇ ਨਾਲ ਗੁੱਡਣਾ, ਦੋ ਸਿਆੜ ਇਕੱਠੇ ਹੋ ਜਾਂਦੇ ਯਾਰ।
ਹੂੰ
ਹੂੰ ਗੱਬੇ ਦਾ ਫਿਰ ਜਿੱਕਣਾ ਮਰਜੀ ਬੈੱਡ ਨੂੰ ਫਰੀ ਆ।
ਹੂੰ
ਬਾਕੀ ਦੇਖ ਲਾਂਗੇ।
ਥੋੜਾ ਲਾ ਲਾ, ਦੁਆੜ ਗੰਢ ਲਾ ਕੇ ਦੇਖ ਲੈ।
ਕੀਲਾ ਦਾ ਕੁਛ ਨਹੀਂ ਕਹਿੰਦਾ ਆਹ, ਜੇ ਚਾਰ ਕਿੱਲੇ ਗੰਨੇ ਦੇ ਕੀਲਾ ਕਿਆ ਕਹਿੰਦਾ।
ਨਾ ਹੁਣ ਜਿਹਨੂੰ ਜ਼ਿਆਦਾ ਡਰ ਲੱਗਦਾ ਬਾਈ।
ਹੁਣ ਜੰਮਿਆ ਵਾ ਤੇਰੇ ਸਾਹਮਣੇ ਖੜਾ ਏ ਉਹ।
ਹੂੰ ਹੂੰ
ਫੇਰ ਪਿਛਲੇ ਸਾਲ ਵਾਲਾ ਮੂਢਾ ਦੇਖਿਆ ਕਿਸੇ ਦਾ ਭਾਈ ਜਿਹੜਾ ਵੱਢ ਰਿਹਾ ਐਤਕੀ ਪੂਰਾ ਦੇਖ ਲੈ ਜੇ ਜ਼ਿਆਦਾ ਤੈਨੂੰ ਉਹ ਸ਼ੱਕ। ਇਹਦੇ ਆਪਣੇ ਪਿਛਲੇ ਸਾਲ ਕਿਹਨੇ ਬੀਜਿਆ ਵਾ? ਮੈਂ ਸਿੰਮੇ ਨਾਲ
ਐਂ ਤਾਂ ਮੈਂ ਵੀ ਬੀਜਿਆ ਤੇ ਇਹਦੇ ਵਾਂਗੂ ਹੀ ਤੈਨੂੰ ਦਿਖਾਇਆ ਤਾਂ ਇਹਨੂੰ ਮੈਂ ਖੱਤੀ ਬੀਜ ਕੇ।
ਉਹ ਖੱਤੀ ਬੀਜੀ ਵੀ ਹਾਂ ਤੇਰੇ ਵਾਲੀ, ਹਾਂ ਉੱਕਣਾ ਹੀ ਆ ਸਿੰਪਲ ਨਾਲੇ।
ਮੈਂ ਸੀ ਜਿਹੜਾ ਸਿੰਪਲ ਗੱਲ ਬੀਜੀ ਵੀ ਉਹ
ਹਾਂ ਪਿਛਲੇ ਸਾਲ ਇੱਕਣੀ ਦੀ ਉਹ ਮੂਢਾ ਇੱਕਣਾ ਹੀ ਆ।
ਹੁਣ ਵੀ ਇੱਕਣਾ ਹੀ ਆ ਮੂਢਾ ਉਹ।
ਹਾਂ ਉਹ ਸਮਾਂ ਤਾਂ ਪਰਾਰ ਬੀਜੀ ਦੀ ਹਨਾ।
ਹੂੰ ਹੂੰ ਮੈਂ ਤਾਂ ਸਿੰਪਲੇ ਕੱਢਤੇ ਤੇ ਦੋ ਨੇੜੇ ਕੱਢਤੇ, ਇੱਕ ਦੂਰ ਕੱਢਤਾ ਤਾ ਆਪਣੇ।
ਚੱਲ ਦੇਖਦੇ ਜਿੱਦਾਂ ਲੋਟ ਲੱਗਿਆ। ਪਹਿਲਾਂ ਜਵੀ ਦਾ ਨਵੇੜੀਏ।
ਨਿਬੜ ਜਾਣਾ ਚਾਹੀਦਾ ਵੀ। ਤੂੰ ਦੱਸ ਆਰਡਰ ਕਰ ਕਦ ਨਿਬੇੜਨਾ, ਰੇਟ ਕਰ ਭਈਏ ਇੱਥੇ ਹੈਗੇ ਨੇ, ਤੇਰੀ ਹੁਣ ਵੱਢ ਕੇ ਸੱਟ ਦੇਣੀ ਸਾਰੀ।
ਕਿੰਨਾ ਕੀ ਵੜਾਈ ਕਰਾਂ ਹੀ
ਹਾਂ
ਉਹ ਭੇਜਤਾ ਤਾਂ ਉਹ ਵੀ ਤਾਂ ਲੇਬਰ ਲੇਬਰ ਮਹਿੰਗੀ ਆ, ਉਹ ਸੱਠ ਰੁਪਏ ਕਹਿੰਦੇ ਆ।
ਜ਼ਿਆਦਾ ਮੰਗਦੇ ਆ।
ਬਾਕੀ ਜਵੀ ਪਰ ਵੀ ਡਿਪੈਂਡ ਆ, ਯਾਨੀ ਪੰਜਾਹ ਸੱਠ ਸੱਠ ਰੁਪਏ ਕਹਿੰਦੇ, ਪਚਵੰਜਾ ਸੱਠ ਰੁਪਏ। ਉਹਨਾਂ ਦਾ ਲਿਆਉਣ ਦਾ ਕਹਿੰਦਾ ਟੈਂਪੂ ਦਾ ਖਰਚਾ ਤੇ ਥ੍ਰੀ ਵੀਲਰ ਦਾ ਸਵੇਰੇ ਕਿਰਾਇਆ ਹਾਂ ਸੌ ਦੋ ਸੌ ਰੁਪਈਆ।
ਲੈ ਫੇਰ ਤਾਂ ਕਾ ਜਵੀ ਰੱਖ ਲੋ।
ਮਾਂ ਇਹਨਾਂ ਜੋਗੇ ਹੀ ਰਹਿ ਗਏ ਫਿਰ ਤਾਂ।
ਲੈ ਬਾਈ, ਕਿਹੜਾ ਲਾਉਣਾ?
ਥ੍ਰੀ ਲਾ ਲਾ ਥ੍ਰੀ ਏ ਏ ਥ੍ਰੀ ਲਾ ਏ ਥ੍ਰੀ।
ਆ ਟੋਟੀਆਂ ਚੱਕ ਓਏ,
ਬੀ ਟੂ ਲਾ ਪਾ ਚੱਕ
ਬੀ ਟੂ ਏ ਇੱਥੇ ਜਿਹੜਾ ਮਰਜ਼ੀ ਲਾਈਦਾ, ਕੱਢ ਦੇ ਬੈਟਰ ਹੁਣ।
ਮੇਰੀ ਗੱਲ ਮੰਨ ਲੈ, ਮੈਂ ਤੈਨੂੰ ਦੱਸਦਾ ਨੇ ਮਰ ਜਾਣਾ।
ਬੀ ਟੂ ਲਾ।
ਉਹ ਖੜ ਜਾ ਖੜ ਜਾ, ਉਹ ਬਈ ਚੱਕਦੀ। ਦਸ ਲੱਖ ਰੁਪਏ ਜੁਰਮਾਨਾ ਹੁਣ, ਹੈਂ?
ਉਹੀ ਨਾ ਤੱਤਾ ਕੁੱਟ ਜੀਗਾ।
ਦਸ ਲੱਖ ਰੁਪਏ ਜੁਰਮਾਨਾ ਨਾਲ ਕਹੋ ਬਾਈ।
ਇੱਥੇ ਪਤਾ ਨਹੀਂ ਕਿਹਨੇ ਲਾਇਆ
ਓਏ ਏ ਥ੍ਰੀ ਲਾਤਾ, ਏ ਥ੍ਰੀ ਠੀਕ ਆ।
ਮੈਨੂੰ ਨਹੀਂ ਪਤਾ ਹੈਗਾ ਕਿਹੜਾ ਇਹ।
ਉਹ
ਏ ਥ੍ਰੀ ਟਾਇਰ ਸਾਫ਼ ਕਰਾ ਦੇ ਮਾੜੇ ਜਿਹੇ।
ਲਾ ਲਾ ਤੂੰ।
ਉਹ ਚੜ ਜਾਣਾ ਯਾਰ।
ਉਹ ਗੇਰ ਬਦਲ ਯਾਰ, ਗੇਰ ਬਦਲ।
ਇਹ ਟੂਟੀ ਦਾ ਜਮਾ ਨਹੀਂ ਚੱਲਦਾ
ਬੀ ਵਨ
ਹੈ।
ਉਹ ਖੜਾ ਰਹਿਣ ਦੇ।
ਵੀ ਬੰਨ ਕਹਿੰਦਾ
ਉਹ ਰੇਟ ਕਰ ਗਿਆ।
ਕੀ ਕਰਨੇ ਜਿਹੜਾ ਜਮਾ ਹੀ ਘਾਟਾ ਚੱਕਰ ਹੋ ਕੇ ਏਕੜ ਜ਼ਿਆਦਾ ਤੇ
ਬੰਦ ਕਰ ਲੈ।
ਉਦੋਂ ਅਸੀਂ ਵੀਹ ਬੰਨ ਚ ਕੱਢਿਆ।
ਲਾ ਲੈ ਰੇਟਰ
ਲਿਆ ਭਾਈ, ਉਹ ਕਿਹਦਾ ਲਿਆ, ਮੰਨਿਆ ਗੱਲ ਮੇਰੀ।
ਬੰਦ ਕਰ ਦੇ,
ਉਹ ਲੈ ਟਰੈਕਟਰ ਲਿਆ ਨੂੰ ਬੋਲਿਆ ਵਾ।
ਬੰਦ ਕਰ।
ਬਾਪੂ ਨੂੰ ਫੋਨ ਮਾਰ ਦੇ ਮੜਾ ਯਾਰ, ਬਾਪੂ ਦੇ ਮੰਗਵਾਵਾਂ ਮੈਂ ਇੱਕ ਮਿੰਟ।
ਆਪਾਂ ਹੀ ਚੱਲਦੇ ਆ, ਆਪਾਂ ਹੀ ਚੱਲਦੇ ਆ।
ਹੈਂ ਤਾਂ ਮੈਂ ਲਿਆਵਾਂ ਜਾ ਕੇ
ਮੈਂ ਚਾਹ ਵੀ ਚੱਕ ਕੇ ਲਿਆਉਣੀ ਭਈਆਂ ਦੀ, ਚਾਹ ਲਿਆ ਦਵਾਂ ਨਾਲੇ।
ਪਵਾ ਦੇ ਭਰੀ ਫਿਰ ਉਹ ਵੀ ਟਾਇਰ ਜੇ ਸਾਫ ਕਰਕੇ ਪਾ ਦੂਗਾ।
ਆਹ ਪਾ ਦੇਣੀ।
ਲਿਆਉਂਦੇ ਟਰੈਕਟਰ ਭਾਈ, ਖੜ ਜਾਓ ਹੋਰ ਨੋਵੋ ਲਿਆਉਂਦੇ ਆ ਹੁਣ।
ਕੋਈ ਨਹੀਂ, ਉਰੇ ਤੱਕ ਬਥੇਰਾ ਆ ਗਿਆ।
ਮਾਤਾ ਕਹਿੰਦਾ ਖੋਲ ਸਾਲਾ ਨੋਵੋ ਪਾਈਏ, ਦੇਖੀ ਜਾਊਗੀ।
ਉਹ ਅਸਲ 'ਚ ਮੈਂ ਇਹਨੂੰ ਕਹਿੰਦਾ ਮੈਂ ਦੋ ਗੇੜੇ ਦੇ ਕੇ ਮੜਾ ਗੇੜਾ ਦੇ ਲੈਂਦੇ ਆ,
ਹੂੰ,
ਉਹ ਨਹੀਂ ਦਲੀਪ,
ਫਰਕ ਰਹਿ
ਪੱਕੀ ਗੱਲ ਆ ਨਾ।
ਉਹ ਖੇਤ ਉਹ ਰੇਤਾ ਪਿਆ ਵਾ, ਗਿੱਲਾ ਜਿਹਾ
ਜਾਣਾ ਤਾਂ ਫੇਰ ਵੀ
ਇਹ ਬੈਗ ਨਹੀਂ ਲਾਉਣਾ ਜਗਦੀਪ ਨੇ, ਔਖਾ ਕਰਨਾ।
ਖੇਤ ਆ ਇਹ।
ਆ ਹੋਤਰਾ ਹੋਇਆ ਖੇਤ, ਹੋਤਰਾ ਹੋਇਆ ਤੇਰਾ।
ਗਿੱਲਾ ਵੀ ਜ਼ਿਆਦਾ
ਉੱਥੇ ਤੇ ਤੁਰਿਆ ਆ, ਉਰੇ ਆ ਕੇ ਟਰੈਕਟਰ ਦੀ ਲੀਹ ਪੱਟ ਗਈ ਨਾ ਜਿੱਥੇ ਤੇ ਟਾਇਰ, ਉੱਥੇ ਆ ਕੇ ਖੜ ਗਿਆ ਫਿਰ।
ਬਸ ਜੀ ਬਸ, ਪੰਮੇ ਨੇ ਦੇਖ ਲਿਆ।
ਬਾਜੀ ਕੰਪਿਊਟਰ ਨੋਟ ਕਰ ਲਈ ਗਲਤੀ,
ਉਹ ਮੜੇ ਟਾਇਰ ਇਹਦੇ ਸਾਫ ਕਰ ਦਿਓ ਦਲੀਪ, ਅਸੀਂ ਆ ਗਏ ਲਿਆਉਂ।
ਕੋਈ ਨਹੀਂ, ਕਹੀ ਲਿਆਉਂਗਾ।
ਕਹੀ ਆ ਮੋਟਰ 'ਚ ਪਈ।
ਕੋਈ ਨਹੀਂ, ਲੱਤ ਲੈ ਤੂੰ ਇਹਨੇ
ਕੰਪਿਊਟਰ ਜੇ ਰੀਡਿੰਗ ਪੜ੍ਹ ਲਈ, ਕਿੱਥੇ ਗਲਤੀ ਹੋਈ ਦੇਖ ਲਓ।
ਚੱਲ ਆ ਚੱਲੀਏ, ਚਾਹ ਲਿਆਈਏ।
ਦੇਖ ਲੈ ਕੋਲੇ ਖੜੇ ਨੇ, ਪੜ ਲਈ।
ਉਹ ਆਇਆ, ਚਾਹ ਲਿਆਈਏ।
ਆ ਗਏ ਹੀ ਟਰੈਕਟਰ ਲਿਆਈਏ ਯਾਰ।
ਜਾਓ
ਚੱਲਿਆ ਕਿ
ਹੈ ਕਹਿੰਦਾ ਹੁਣ ਮਾਰ ਦੇ ਇੱਧਰ ਨੂੰ
ਲੈ ਬਾਈ, ਦਿਨ ਦਿਹਾੜੇ ਲੈਟ ਹੱਡੀ ਆਉਂਦਾ
ਕਹਿੰਦਾ ਮੈਂ ਖੁਦ ਹੋਣਾ।
ਆ ਜਾ ਹੋਊਗਾ ਫਿਰ। ਇਹ ਆ ਗਿਆ ਸੋਲਾਂ ਦੇ ਟਾਇਰਾਂ ਵਾਲਾ ਭਾਈ, ਇਹਨੂੰ Arjun ਕਹਿੰਦੇ ਆ।
ਬੈਲੀ ਹੈ, ਬੈਲੀ ਵੀ ਨਾਲ ਨਾਲ
ਤੇ ਬੈਠੀ ਵੀ ਆ।
ਕਰਦੇ ਬੈਲੀ ਮੋਸ਼ਨ ਪਾ ਉੱਥੇ।
ਇਹ ਇੱਕ ਮਿੰਟ ਦਲੀਪ ਨੂੰ ਪੁੱਛ ਕੇ ਆ। ਉਹ ਦਲੀਪ, ਕਿਹੜਾ ਟਰੈਕਟਰ ਹੈ ਇਹ? ਹੈ ਕਹਿੰਦਾ ਜਾਨ ਥੋੜੇ ਹਾਥੀ ਦੱਸਦੇ ਆ।
ਜਾਨ ਬਹੁਤ ਹੈ ਇਸਮੇਂ।
ਓਏ ਇਹ ਮੇਰੀ ਗੱਲ ਸੁਣ, ਇਹ ਤਾਂ ਊਂ ਆ ਜੇ ਇੱਕ ਵਾਰ ਤੁਰ ਪਏ ਟਰੈਕਟਰ ਕੋਈ ਵੀ ਆ ਤੁਰ ਪੰਦੇ ਆ, ਨਹੀਂ ਤਾਂ ਫੋਰਸ ਪਰੇ ਪੰਮੇ ਦੇ ਗਾਣੇ ਸਲਿੱਪ ਕਰੀ ਜਾਂਦੇ ਆ।
ਹੋ
ਹੂੰ,
ਆਇਆ ਫਿਰ ਦੇਖੀਏ ਦੋ ਹੱਥ।
ਇਹਨਾਂ ਨੇ ਟਰੈਕਟਰ ਫਸਾਤਾ, ਤੂੰ ਇਹਨਾਂ ਨੂੰ ਚਾਹ ਪੁੱਛਦਾ।
ਆ ਗਿਆ ਭਾਈ,
ਕਾਲ ਭਾਈ ਗੱਡੀਆਂ ਵਾਲੇ।
ਗੱਡੀਆਂ ਵਾਲੇ ਆ ਗਏ, ਗੱਡੀਆਂ ਵਾਲੇ ਆ, ਗੱਡੀਆਂ ਵਾਲੇ ਆ ਗਏ ਭਾਈ।
ਪੰਮੇ ਆ ਤੈਨੂੰ ਚੱਲ ਜੂਗੀ, ਆ ਚੱਲ ਜੂਗੀ ਕਿ ਦੂਈ ਪਊਗੀ?
ਗੱਡੀਆਂ ਵਾਲੇ ਕਮੈਂਟ ਇਹ ਜਾ, ਹੁਣ ਕਿਆ ਕਰੀਏ? ਉਹ ਉਹ ਨਹੀਂ ਕਰਦੀ ਗੱਡੀ ਦੇਖਣ ਨੂੰ।
ਨਹੀਂ, ਟਰੈਕਟਰ ਫਸਿਆ ਪਿਆ।
ਗੱਡੀ 'ਚ ਬੈਠਣ ਨੂੰ ਨਹੀਂ ਕਰਨੀ ਤੁਹਾਡੀ ਖੜ ਜਾ।
ਤੂੰ ਨਾ ਛੋਟਾ ਰੱਖੀ ਜਾ ਮੈਂ ਦੇਖਣੇ ਰੂ ਨਹੀਂ ਕਰਦੀ।
ਇਹ ਬਾਈ ਨੇ ਕਮੈਂਟ ਕਿਹੋ ਜਿਹਾ ਕਰਿਆ ਬਾਈ
ਹਾਂ, ਸਹੀ ਕਰਿਆ ਯਾਰ।
ਵੀ ਹੁਣ ਤੁਸੀਂ ਕਮੈਂਟ ਹੀ ਪੜ੍ਹ ਲਿਆ ਜਾ ਕੇ ਵੀਡੀਓ ਦੇ।
ਪੈਂਦੀ ਨਹੀਂ ਇਹ, ਇਹਨਾਂ ਦੀ ਪੈਂਦੀ।
ਛੋਟੀ ਪੈਨ ਹੈ ਨਹੀਂ ਕੋਈ।
ਹੂੰ ਦੇਖਣੀ ਪੈਣੀ।
ਦਿਖਾਣਾ ਕਿੰਨਾ ਟੋਆ ਬੱਟ ਸਲਾਹ ਕੀ ਦਿੱਤੀ ਦੀ ਵਿੱਚ ਲੱਦਣੇ ਦੀ।
ਇਹ ਨਹੀਂ ਪਤਾ ਬਾਈ ਕੀ ਸਲਾਹ ਕੀ ਤੀ।
ਵਿੱਚ ਨੂੰ ਖਿੱਚ ਤੋ।
ਮੰਮਾ ਕਹਿੰਦਾ ਵੀ ਡਰਾਈਵਰ ਮਾੜਾ ਤਾ, ਵੀ ਜਿਹੜਾ ਟਰੈਕਟਰ ਫਸਾ ਗਿਆ।
ਆਹ ਉੱਥੇ ਲੱਗਣਾ
ਇੰਨਾ ਆ ਗਿਆ
ਮੰਮਾ ਇਹਦਾ ਹੱਥ ਖੁੱਲਿਆ ਬਾ Arjun ਪਰ ਗੱਲ ਆਹ।
ਯਾਰ। ਹੁਣ ਜਿਹੜਾ ਗੇਅਰ ਹੈਗਾ ਤਾਂ ਉਹੀ ਗੇਅਰ ਚ ਤੋਰਿਆ, ਹੁਣ ਮੇਰਾ ਕਿਆ
ਨਹੀਂ
ਕਿਹੜਾ ਡਰਾਈਵਰ ਦਾ
ਕਸੂਰ ਹੈ?
ਨਹੀਂ ਬਾਈ, ਹੈਗਾ ਕਰ ਬੜਾ ਕੁਛ।
ਟਰੈਕਟਰ ਵੀ ਆਪਣੇ ਮਾਲਕ ਕੋਲੇ ਜ਼ੋਰ ਮਾਰਦਾ ਹੁੰਦਾ, ਇਹਨਾਂ ਨੂੰ ਪਤਾ ਨਹੀਂ ਹੈ।
ਹੂੰ, ਉਪਰਾ ਕਰਦਾ ਉਪਰਾ।
ਆ ਸਹੀ ਗੱਲ ਹੈ ਤੇਰੀ।
ਗੱਲ ਹੈ ਨਹੀਂ ਮੰਮੇ,
ਹਾਂ
ਹੂੰ, ਉੱਪਰ ਕਰ ਜਾਂਦਾ ਉੱਪਰਾ।
ਮਾਲਕ ਡਰੀ ਹੋ ਜਾਂਦਾ, ਥਰਮੋ ਚੱਕੀ ਆਉਂਦਾ ਏ।
ਮਾਲਕ ਦਾ ਇਕੱਠਾ ਹੋਇਆ ਪਿਆ ਲੈ।
ਉਹਨੇ ਹੈਗੀ ਪਿੰਨ ਆ, ਚੱਲ ਜੂ ਨਟ।
ਹਾਂ ਹਾਂ
ਕਿਆ ਮਾਲਕ ਯਾਰ,
ਲੈ ਫੜ ਫਿਰ।
ਮਾਲਕ ਇਕੱਠਾ ਹੀ ਆਉਂਦਾ।
ਪਾ ਦੇ
ਮਾਲਕ ਇਕੱਠਾ ਕਰਤਾ ਤੁਸੀਂ
ਇਹ ਗੱਲ ਤੁਸੀਂ ਮੇਰੀ ਪੰਮੇ ਜਿੱਥੇ ਮਰਜ਼ੀ ਨੋਟ ਕਰ ਲਿਓ, ਟਰੈਕਟਰ ਆਪਣੇ ਮਾਲਕ ਕੋਲੇ ਜ਼ੋਰ ਮਾਰੂ।
ਹਾਂ,
ਪਾ ਪਾ ਟਾਈਟ ਕਰ ਦੇ।
ਬਾਈ। ਲਿਆ ਸੱਤ ਸੌ ਪੈਂਤੀ ਕੱਢ ਕੇ ਦੇਖੀ ਜਾਊਗੀ ਅੱਜ।
ਦਸ ਸੌ ਪੈਂਤੀ ਦੇ ਨਾ ਤੂੰ ਲੈ ਵੀ ਜਾਂਦਾ, ਉਹ ਨੌ ਲੈ ਗਿਆ, ਇੱਕ ਸੌ ਨੌ ਲੈ ਗਿਆ ਉਹ।
ਉਹ ਪਾ ਤੂੰ ਟਾਈਟ ਕਰ ਦੇ ਇਹਨੂੰ, ਟਾਈਟ ਕਰ ਦੇ।
ਪਿੱਛੇ ਕਰਨ ਦੇ।
ਓਏ ਇੱਧਰ ਕਰ ਮੂੰਹ ਹੁਣ।
ਉਹ ਭਾਈ ਤੂੰ ਕਿੰਨਾ ਕਹਿੰਦਾ ਕਿ ਗਿਰ ਗਿਆ ਨਾ ਸੌ ਕੁਆਂਟਲ ਦੱਸ।
ਮੇਰਾ ਇੱਕ ਸੌ ਗਿਆਰਾਂ ਪੰਦਰਾਂ ਗਿਆਰਾਂ ਪੰਦਰਾਂ
ਤੇ ਕਿਆ ਕਿਆ ਦੱਸ, ਇੱਕ ਸੌ ਨੌ ਡੇਢ ਕੁਆਂਟਲ ਦੀ ਘਾਟ ਆਊ, ਤੂੰ ਇੱਕ ਸੌ ਦਸ ਰੱਖ।
ਹਾਂ ਭਾਈ, ਕਿੰਨਾ ਹੱਸ ਕਿਆ ਫਰਕ? ਹਾਂ, ਕਿਆ ਫਰਕ ਦੱਸ ਗਿਆ ਭਾਈ?
ਜਾਂ ਹੁਣ ਵੇਚ ਕੇ ਸੱਤ ਸੌ ਪੈਂਤੀ ਲੈ ਲਈ ਅਸੀਂ।
ਫਰਕ ਕਿਆ ਫਰਕ ਹੈ ਕਿ
ਆ ਵੇਚ ਕੇ ਅਸੀਂ ਵੀ ਸ਼ੂਟਰ ਲੈ ਲਈਏ।
ਛੇ ਲੱਖ ਵਾਲੇ ਲੱਖ ਚ ਫਰਕ ਨਹੀਂ ਹੈ।
ਬਸ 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 ਉਹ ਬਸ।
ਚਾਹ ਪਈ ਆ ਉਧਰ ਡੋਲੀ ਚ ਓਏ, ਡੋਲੀ ਚਾਹ ਪਈ ਆ।
ਭਾਈ ਮੈਂ ਇਹਨਾਂ ਨੂੰ ਕਹੀ ਜਾਂਦਾ ਵੀ ਤੁਸੀਂ ਡੇਢ ਸੌ ਵਾਲਾ ਕਰਾਓ ਪਾਉਣ, ਇਹ ਮੇਰੀ ਮੰਨਦੇ ਨਹੀਂ ਹੈ।
ਮੰਨ ਗਏ ਭਾਈ, ਡੇਢ ਸੌ ਕਾਊਗਾ।
ਹਾਂ, ਐਡੇ ਟਰੈਕਟਰ ਨੂੰ ਸੌ ਨਹੀਂ ਬਾਰਾਂ ਖਾਂਦਾ।
ਹਾਂ,
ਇਹ ਤਾਂ ਹਜੇ ਹੋਰ ਕਰਦੇ ਤੇ ਕਹਿੰਦੇ ਰੇਡੀਓ ਤੇ ਕਰਾਉਣਾ।
ਪੰਮੇ ਸਾਨੂੰ ਚਾਹ ਲਿਆ ਜੀ ਦੀਪ ਉਹਨੇ ਖੜਤਾ
ਮੈਂ ਗੱਡਿਆਂ ਪਰ ਲਿਆ।
ਠੰਡਾ ਯਾਰ।
ਮਨ ਮਨ ਤਾਂ ਆਏ ਹੋ ਗਿਆ।
ਦੋ ਘੰਟੇ ਤੋਰੇ ਖੜੇ ਨੂੰ ਹੋ ਗਏ ਆ, ਪੁੰਨੇ ਨਹੀਂ ਆਊਗਾ ਹਲੇ।
ਪੰਮੇ ਨੂੰ ਨਾ ਪਲਾਈ, ਇਹਨੇ ਟਰੈਕਟਰ ਪਸਵਾਇਆ ਤੇਰਾ।
ਹਾਂ
ਹਾਂ,
ਪੌਂਡ ਦਾ ਨਹੀਂ ਪਤਾ, ਜੇ ਨਾ ਲਿਆ ਦੁਰਸੀ ਪੱਕੀ ਪੈਣੀ ਸੀ ਇਹਨੂੰ।
ਬਾਕੀ ਗੱਗਾ ਕੱਲ ਦੱਸੂਗਾ ਉਧਰੋਂ ਅਸੀਸ ਦੀ ਗੱਲ, ਜਾਂ ਗੱਗਾ ਖੇਲਦਾ ਤਾਂ
ਹਾਂ ਆਹੋ,
ਆਹ ਦਿਖਾਉਂਦਾ ਮੈਨੂੰ ਲੱਤ।
ਇਹ ਭਾਈ ਕਹਿੰਦੇ ਆ ਜਾ। ਮੈਂ ਕਿਹਾ ਭਾਈ ਮੈਚ ਚੱਲਦਾ ਮੇਰਾ। ਬਾਈ ਦਾ ਫੋਨ ਆਇਆ ਹੀ ਆ ਜਦੇ ਐਕਸੀਡੈਂਟ ਹੋ ਗਿਆ, ਜਦੇ ਉੱਥੇ ਹੀ
ਹਾਂ
ਇਹਦੇ ਮੂੰਹ ਨੱਕ ਭਰ ਕੇ ਰਿਹਾ ਇਹ।
ਮੂੰਹ ਭੱਗ ਰਿਹਾ ਮੈਂ ਜਦੇ ਮੈਂ ਬਾਹਰ ਹੋ ਗਿਆ ਮੈਂ ਤਾਂ।
ਕੱਲ ਉੱਥੇ ਤਾਂ ਨਹੀਂ ਯਾਦ, ਉੱਥੇ ਬਾਹਰ ਟੁੱਟੀ ਤੇ।
ਨਾ ਨਾ, ਉਰੇ ਕੱਲ ਦੀ ਗੱਲ ਆ।
ਅੱਛਾ ਕੱਲ
ਕੱਲ ਕਹਿੰਦੇ ਗੱਡੀ ਕਾਉਣੀ ਦੀ ਜਦ।
ਇਹ ਵੀ ਗਲਾਸ ਘਟ ਗਿਆ, ਗਲਾਸ ਹੋ ਜਾਣੇ ਖਾਲੀ।
ਉਹ ਮੜਾ ਕਹੀ ਲਿਆ ਇਹਦੇ
ਓਹੋ ਹੋ ਬਾਈ, ਚਾਹ ਦਾ ਅਸੀਂ ਸਾਲੀ ਉਹ ਆ ਸਹੀ ਲੈ ਬਸ ਰਹੀ।
ਹਾਂ
ਉਹ ਪਟਿਆਲੇ ਵਾਲੀ ਜਾਣੀ ਹੈ,
ਪਟਿਆ
ਉਹ ਮਰਜੀ ਕਹਿ ਲਾ ਡਰਾਈਵਰ।
ਗੇੜਾ ਥੱਕਦਾ ਗੇੜਿਆਂ ਦਾ।
ਉਹ ਬਾਈ ਸਾਲਾ ਸੱਚੀ ਜ਼ੋਰ ਬਹੁਤ ਮਾਰਦਾ।
Johndeere ਦੇ ਗੇੜੇ ਇੰਨੇ ਕੇ ਹੁੰਦੇ ਇਹਨਾਂ ਦੇ,
ਨਾ ਉਹ
ਉਹ ਸਾਲਾ ਸੱਚੀ ਬਹੁਤ ਜ਼ੋਰ ਮਾਰਦਾ।
ਉਹਦੇ Arjun ਦੇ ਗੇੜੇ ਜ਼ਿਆਦਾ
ਉਹ ਸਾਲੇ ਮੂੰਹ 'ਤੇ ਮਿੱਟੀਆਂ ਮਾਰਦਾ ਉਹਦਾ ਤਾਂ। ਲੈ ਹੁਣ ਅੱਜ ਵੀ ਮੜੀ ਬੰਦ ਉਰੇ ਆ।
ਸਾਲਾ ਟਰੈਕਟਰ
ਕਰਦੇ ਕਰਦੇ
ਕੱਟੀ ਜਾ, ਕੱਟੀ ਜਾ, ਇੱਧਰ ਨੂੰ ਕੱਟੀ ਜਾ, ਕੱਟੀ ਜਾ, ਕੱਟੀ ਜਾ, ਕਰ ਦਿੱਤਾ, ਕੱਟੀ ਜਾ, ਇੱਧਰ ਨੂੰ ਕਰ
ਜਾਣ ਦੇ
ਆ ਮੋੜ ਦੇ, ਬ੍ਰੇਕ ਦੱਬ ਕੇ ਕਰ ਦਿੱਤਾ, ਮੋੜ ਦੇ।
ਭਾਈ, ਸੱਚੀ ਉਹ ਹਰਸ਼ਵੀਰ ਵਾਲੇ ਤੇ ਜ਼ੋਰ ਆ।
ਟਰੈਕਟਰ ਹੀ ਬਹੁਤ ਫਸ ਗਿਆ ਤਾਂ ਮੈਨੂੰ ਤਾਂ ਇਹਦਾ ਭਾਈ ਇੱਕ ਹੋਰ ਮੰਗਾਉਣਾ ਪੈ ਜਾਣਾ।
ਨਹੀਂ ਉਹ ਜ਼ੋਰ ਹੈਗਾ।
ਗਿੱਲਾ ਖੇਤ ਜ਼ਿਆਦਾ ਇਹਦਾ, ਤੇ ਕਿਤੇ ਰੇਤਾ ਪਿਆ ਪਿਆ ਯਾਰ ਉੱਤੇ ਨਦੀ ਵਾਲਾ।
ਟਰੈਕਟਰ ਤੁਰਦਾ ਦਾ ਜਾਂਦਾ, ਟਰਾਲਾ ਤੁਰਦਾ ਦਾ ਤਾਂ ਕਰਕੇ ਨਿਕਲ ਗਿਆ ਜੀ।
ਗੰਨਾ ਵੀ ਸੌ ਕੁਆਂਟਲ ਹੋਣਾ ਯਾਰ, ਇਹ ਦੋ ਸੌ ਅੱਸੀ ਭਰੀ ਆ, ਪਿੱਛੇ ਨੀਵਾ ਨਾ ਨਾ ਦੇਖ।
ਹੋਊਗਾ ਸੌ ਦੇ ਗੇਟ ਤਾਂ ਹੈਗਾ ਇਹ।
ਹਾਂ, ਸੌ ਕੁਆਂਟਲ ਹੋਊਗਾ ਬਾਈ, ਹਨਾ?
ਹੋ ਜਾਣਾ ਸੌ
ਸੌ ਤਾਂ ਹੋ ਜਾਣਾ
ਦੋ ਸੌ ਸੱਠ ਸੱਤਰ ਭਰੀ ਇੱਥੇ ਵੀ।
ਫੇਰ, ਭਰੀ ਵੀ ਭਾਰੀ ਆ।
ਚਾਹ ਪੀਤੀ ਵੀ ਕੰਮ ਕਰ ਗਈ, ਗਰਮ ਹੋ ਗਏ ਭਾਈ ਸਾਰੇ।
ਉਹ ਇੱਕੋ ਗੱਲ ਕਹੀ ਜਾਣ, ਇਹਨੂੰ ਕੱਢੋ ਇਹਨੂੰ ਪਾਓ Arjun ਨੂੰ ਲੈ। ਉਹ ਮੈਂ ਸਾਲਾ ਕਿਤੇ Arjun ਚੱਕ ਕੇ ਲੈ ਜਾਊਂਗਾ, ਉਹ ਪਾਓ ਦੇ ਸਾਰੇ ਜਣੇ।
ਕੌਣ ਕਹਿੰਦਾ?
ਉਹ ਮੈਂ ਤੁਸੀਂ ਸਾਰਾ ਟਾਇਰ ਦਾ ਸਾਫ਼ ਕਰੀ ਜਾਓ। ਹਾਂ
ਇਹਨਾਂ ਨੇ ਖਬਰ ਕਿਆ
ਬਈਏ ਕਹਿੰਦੇ
ਆਹੋ, ਇਹਨੇ
ਸਿਖਾਇਆ ਹੋਇਆ।
ਉਹ ਅਸੀਂ ਕੁਛ ਨਹੀਂ ਸਿਖਾਇਆ,
ਪਤਾ ਨਹੀਂ ਕਿਆ ਸਿਖਾਇਆ ਉਹਨਾਂ ਨੂੰ ਕਿਆ ਨਹੀਂ।
ਉਹ ਕੱਦ ਕਾਠੀ ਚ ਬੜਾ ਏ।
ਹਾਂ ਉਹਦੇ ਸੋਲਾਂ ਦੇ ਆ ਨਾ ਟਾਇਰ।
ਉਹ ਨਹੀਂ ਜੀ, ਟਾਇਰਾਂ ਦਾ ਫਰਕ ਆ ਉਹਦੇ ਦਾ, ਜ਼ੋਰ ਬਹੁਤ ਆ।
ਆ ਇੱਕੋ ਗੱਲ ਕਹੀ ਜਾਣ, ਹਾਥੀ ਨੂੰ ਪਾਓ, ਹਾਥੀ ਨੂੰ ਪਾਓ।
ਆ ਸਾਰੇ ਸੰਨ ਲਿਖੇ ਵੇ ਤੁਸੀਂ ਪੰਮੇ।
ਰੇਕ ਨਹੀਂ ਦੇਣਾ ਤੈਨੂੰ, ਪਰਾਂ ਦੇਖ ਤੂੰ, ਮਾਰਕਾ ਵੀ ਲੱਗਿਆ ਵਾ, J S M ਲਿਖਿਆ ਵਾ, ਜੇ ਐਸ ਤੇ ਜੋਗਾ ਸਿੰਘ, ਇਹ ਤੇ ਤਰਨਜੀਤ, ਤਰਨ ਪਤਾ ਨਹੀਂ ਕਹਿੰਦੇ ਪੰਮੇ ਦੇ ਮੁੰਡੇ ਦਾ ਨਾਮ, ਉਹ ਮਾਰਕਾ ਇਹ
J S M T S M. ਹੂੰ ਹੂੰ
ਤਰਨਪ੍ਰੀਤ ਹੈ।
ਤਰਨਪ੍ਰੀਤ ਪਤਾ ਨਹੀਂ।
ਜੇ ਇਹਨੂੰ ਚੋਰੀ ਕਰੂੰਗਾ ਪਹਿਲਾਂ ਲੀਟਰ ਰੰਗ ਲਿਆਉਣਾ ਪੈਣਾ।
ਰੰਗ ਮਹਿੰਗਾ ਹੋ ਜਾਣਾ, ਉਹਨੇ ਕਹਿਣਾ ਛੱਡੋ ਪਰੇ, ਫਰਮਾ ਮਟੇਣੀਆਂ ਬਹੁਤ ਔਖੀਆਂ।
ਗੱਲਾਂ ਆਉਣੀਆਂ ਤਾਂ ਤੈ ਵੀ ਤਾਂ ਵੇ ਹੱਦੇ ਕਰਤੀ, ਦੇਖ ਤਾਂ ਸਹੀ।
ਐਮ ਉੱਨੀ। ਨਹੀਂ ਪੰਮੇ, ਸਾਰਾ ਕੁਝ ਠੀਕ ਆ।
ਐਮ ਐਮ ਉੱਨੀ ਕਹਿੰਦਾ, ਪਰਲੇ ਪਾਸੇ ਐਮ ਉੱਨੀ।
ਪੰਮੇ, ਸਾਰਾ ਕੁਝ ਠੀਕ ਆ। ਇਹ ਸੰਨ ਅਲੱਗ ਅਲੱਗ ਕਦੇ ਲਿਖੇ ਹੋਏ ਆ?
ਉਹ ਤੂੰ ਸਮਝਿਆ ਵੀ ਅਠਾਰਾਂ ਚ ਤਿਆਰ ਹੋਇਆ,
ਇਹ ਬਸ ਸਮਝਦਾਰ ਨੂੰ ਸਮਝਦਾਰ ਆ।
ਤੇਈ ਚ ਰੰਗ ਕਰਿਆ।
ਤੇਰਾਂ ਚ ਰੰਗ ਦੀ ਗੱਲ ਜਿਵੇਂ ਸੰਜੇ ਕਰਕੇ ਗਿਆ ਉਹ ਕੰਮ ਹੈ।
ਉਹ ਮਾਡਲ ਆ ਉਹਦੇ ਗਾਣੇ ਅਠਾਰਾਂ ਪੇਂਟ।
ਅਸੀਂ ਤਾਂ ਉਈਓ ਸੰਜੇ ਨੂੰ ਲੱਭੀ ਗਏ, ਸਕੰਜਾ ਰੰਗ ਕਰ ਕਾਲੂ।
ਆਹ ਕਿਆ ਲਿਖਿਆ ਵਾ? ਪੀ ਵੀਹ ਤੀਹ
ਵੀ ਪੀ ਐਮ
ਮਾਡਲ ਪੀ ਤੇ ਪੇਂਟ, ਉਹ ਪੇਂਟ ਦੋ ਹਜ਼ਾਰ ਤੇਈ ਆ।
ਪੇਂਟ ਦੋ ਹਜ਼ਾਰ।
ਉਹ ਪੇਂਟ ਤੇ ਹੀ ਮਾਡਲ ਆ, ਦੇਖ ਯਾਰ ਦਵੀਰ, M for model, model ਅਠਾਰਾਂ, ਪੀ ਫॉर ਪੇਂਟ ਦੋ ਹਜ਼ਾਰ ਤੇਈ।
ਸੰਜੇ ਨੂੰ ਸੰਜੇ ਨਾਲ ਉਈਓ ਲੱਭੀ ਗਏ, ਸੰਜੇ ਨੂੰ ਸੰਜੇ ਨਾਲ ਤਾਂ ਉਈਓ
ਸੀ ਫੋਰ। ਹੁਣ ਸੀ ਫੋਰ ਵੀ ਲਿਖਦੇ ਚੌਵੀ ਚੋਰ।
ਚੋਰੀ ਚੋਰੀ ਵੀ ਪਹਿਲਾਂ ਹੀ ਲਿਖਦੇ ਚੌਵੀ
ਲੱਭਦੇ ਫਿਰੀ ਦਿੰਦੇ ਆ।
ਹਾਂ, ਸੀ ਫੋਰ ਚੌਵੀ ਚੋਰੀ।
ਚ ਚੋਰੀ।
ਲਾਈਟ ਤਾਂ ਨਹੀਂ ਹੈਗੀ
ਨਹੀਂ ਨਹੀਂ,
ਨਾਲ ਨਾਂ ਵੀ ਲਿਖਦਾ ਵੀ ਕਿਹਦੇ ਕਰਨੀ ਆ।
ਥੋੜੀ ਅੱਗੇ ਗਾ ਨਹੀਂ ਕਰਦੇ,
ਬਹੁਤ ਦੂਰ ਆ ਕਿ ਇੰਨਾ ਕਿਹੜਾ ਉਡਣ ਲੱਗਾ
ਕਈ ਵਾਰੀ ਭਰੀ ਘੁਮਾ ਲੈਂਦੇ ਉੱਪਰ ਜਾ ਕੇ। ਇਹ
ਨਹੀਂ ਨਹੀਂ,
ਲੈ।
ਫੇਰ ਵੀ ਕਾ ਲੱਗ ਜੂਗੀ, ਪਰ ਇਹ ਕਿੱਥੇ ਦਾ ਪਿਆ ਏ?
ਮੰਮੀ ਯਾਰ,
ਆ ਗੈਲੇ ਆਉਂਦਾ ਭਾਈ ਨੇ ਗੈਲੇ ਜਾਣਾ ਅੱਜ।
ਹੂੰ, ਫੇਰ ਆ ਨਾਲ ਹੀ ਆ ਗਿਆ।
ਇਹ ਇਹਨੂੰ ਮੋਰਿੰਡੇ ਮੇਲੇ ਚ ਛੱਡ ਕੇ ਆਉਣਾ।
ਇਹ ਹੈ ਨਹੀਂ ਨਸਲ, ਇਹ ਨਸਲ ਬਣਾਉਣ ਵਾਲੀ ਦੀ ਹੁਣ ਕਿੱਦਾਂ ਚੜ ਨਸਲ ਬਣਾਉਣ ਵਾਲੀ ਦੀ ਹੈਗੀ।
ਠੰਡ ਆ, ਠੰਡ ਦਾ ਕੁੱਟਿਆ।
ਗੱਗੇ ਨੇ ਕਿੱਦਾਂ ਪਤੀਲੇ ਮੈਂ ਧਰ ਦੇਣਾ
ਲੈ ਉਹ ਚਾਹ ਪਈ ਦੀ ਇੱਥੇ ਡੋਲੀ ਚ।
ਉਹਨਾਂ ਨੇ ਨਹੀਂ ਛੱਡਣਾ, ਉਹਨਾਂ ਨੇ ਨਹੀਂ ਛੱਡਣਾ।
ਹੈ। ਹਾਂ, ਹੁਣ ਕਿੱਦਾਂ ਚੱਕ ਲੈਣਾ ਵਾ।
ਹੁਣ ਉਹਨੇ ਆ ਰੋਟੀ ਉਹਦੇ ਨਾਲ ਖਾਣੀ ਦੀ ਜਿਹੜੀ ਉਹ ਖਾਣ ਲੱਗੇ ਆ।
ਚਲੋ ਚਲੀਏ ਓਏ, ਨਿਬੜ ਗਿਆ।
ਹੋਰ ਭਾਈ ਰੱਸੇ ਰੁੱਸੇ ਹੋਣਾ।
ਆਪੇ ਖੋਲੀ ਜਾਣੇ ਉਹਨਾਂ ਨੇ।
ਰਾੜ ਚੱਕ ਲਿਆਂਦੀ ਆ, ਰਾੜ ਉੱਥੇ ਪਈ ਥੱਲੇ।
ਉਹ ਟਰੈਕਟਰ ਖੇਤ ਮੈਂ ਉਹੀ ਲੱਗਿਆ, ਇੱਧਰ ਨੂੰ ਨਿਕਲ ਜਾਣਾ ਚੱਲ।
ਇੱਧਰ ਨੂੰ ਕੱਢ ਦੇ।